ਲਓ ਜੀ ਬਾਬਿਓ, welcome ਹੈ ਤੁਹਾਡਾ ਨਿਊ ਵਲੌਗ ਚ। ਕਾਲਜ ਚ ਖੜੇ ਆਪਾਂ, welcome ਹੈ ਤੁਹਾਡਾ ਨਿਊ ਵਲੌਗ ਚ। ਹੁਣ ਦਿਖਾਉਣੇ ਆਪਾਂ ਤੁਹਾਨੂੰ ਕਾਲਜ ਦਾ ਰੰਗ ਢੰਗ। ਆ ਲਓ ਜੀ ਬਾਬਿਓ, ਆ ਤਿੰਨ। ਲਓ ਜੀ ਬਾਬਿਓ, ਆ ਬੰਦੇ ਦੇ ਏ ਓਏ ਕੁਛ ਨਹੀਂ ਹੁੰਦਾ ਇਹਨੂੰ, ਭੈਣ ਦੇ ਕੀ ਤੈਨੂੰ ਊਂ ਤੇਰਾ ਮੂੰਹ ਨਹੀਂ ਦੀਂਹਦਾ ਕਿਸੇ ਨੂੰ। ਇਹਦਾ ਵਿਚਾਰੇ ਦੇ ਬਾਬਿਓ ਓਏ ਪੁੱਛਦੇ ਆ ਕਿਸੇ ਨੂੰ, ਓਏ ਕਿਸੇ ਨੂੰ ਕਮੈਂਟ 'ਚ ਦੱਸੋ ਕੋਈ ਦਵਾਈ।
ਨਹੀਂ ਲੋੜ,
ਉਹ ਲੈ, ਗਲਤ ਨਹੀਂ ਕਹਿੰਦਾ ਯਾਰ।
ਮਜ਼ਾਕ ਨਹੀਂ, ਨਹੀਂ ਉਡਾਉਂਦਾ ਮਜ਼ਾਕ, ਮੈਂ ਕਹਿ ਰਿਹਾ।
ਮੈਂ ਕਹਿ ਰਿਹਾ ਯਾਰ ਤੈਨੂੰ, ਓਏ ਅਗਲਾ ਇਲਾਜ ਦੱਸੂ ਕੋਈ ਬਾਬੇ ਦੇ ਫਲਵੈਰੀ ਹੋ ਰਹੀ ਆ ਮੱਥੇ ਤੇ।
ਬਾਂਹ ਫੜੋ ਬਾਈ, ਹੋਰ ਕਿ ਧੱਕੇ ਨਾਲ ਦਿਖਾਵਾਂਗੇ।
ਠੀਕ ਹੈ, ਇਹਦਾ ਕੋਈ ਇਲਾਜ ਦੱਸ ਦਿਓ ਜੇ ਕਿਸੇ ਨੂੰ ਪਤਾ ਹੈ।
ਦੋ ਰੰਗਾ ਹੋ ਰਿਹਾ ਇਹ।
ਦੋ ਤਿੰਨ ਰੰਗਾ ਜਿਹਾ ਹੋ ਰਿਹਾ।
ਦਿਖਾ ਦੇ।
ਆ ਸੈਰੀਆਂ ਵਾਲਾ ਬੈਠਾ ਚੋਬਰ, ਸੈਰੀ ਸੂਰੀ ਛੱਡ ਦੇ ਕੋਈ ਓਏ।
ਹੁਣ ਨਹੀਂ, ਮਾਹੌਲ ਬਣਨਾ ਚਾਹੀਦਾ ਸ਼ਹਿਰੀ ਵਾਲਾ।
ਕੰਮ ਮਾਹੌਲ ਤਾਂ ਹੈਗਾ, ਹੋਰ ਕੀ ਹੈ ਇਹ? ਕੀ ਆ? ਓਏ ਆ ਦਿਖਾ, ਬਾਈ ਨੇ ਟੈਟੂ ਕਰਾ ਲਏ ਬਾਈ ਸੱਚ। ਹਟ ਜਾ। ਹਾਂ, ਆ ਦੇਖ ਲਓ ਬਾਬੇ ਟੈਟੂ, ਆਪਦੇ ਘਰਦਿਆਂ ਨੂੰ ਫੁੱਲ ਪਿਆਰ ਕਰਦਾ ਮੁੰਡਾ ਚੋਬਰ। ਆਹ ਦੇਖ ਲਓ ਬਾਬੇ, ਉਧਰ ਠਰਕ ਭੰਨਣ ਜਾਂਦੇ ਨੇ ਸਾਡੇ ਪਿੰਡ ਦੇ, ਠਰਕ ਭੰਨਣ, ਠਰਕੀ, ਠਰਕੀ ਬਾਬੇ, ਠਰਕੀ, ਪੂਰਾ ਮਹਿਕਮਾ ਠਰਕੀ। ਆਹ ਦੇਖ ਲਓ ਬਾਬੇ, ਆ ਬਾਬੇ ਊਂ ਪੱਥਿਆ ਹੋਇਆ ਕਰਦੇ ਨੇ ਭੁੱਲ ਭੁਲੇਖੇ। ਹੁਣ ਚੱਲਦੇ ਆ। ਉਹ ਬੱਸ ਕਰ, ਨਿਬੜ ਜੂ ਅੱਜ। ਐ ਹਜੇ ਤਾਂ ਕਾਲਜ ਸੁੰਨਾ ਜਿਹਾ ਪਿਆ ਮਾੜਾ ਜਿਹਾ, ਸੁੰਨ ਸਰਾਂ ਜੀ ਹੈ। ਹਾਂ।
ਰਾਵਣੀ ਪੈਂਦਾ ਯਾਰ, ਮਾਸਟਰ ਚੁੰਗਣ ਲੱਗ ਰਿਹਾ ਸਵੇਰ ਦਾ।
ਓਏ ਐ ਓਏ ਓਏ, ਹਾ, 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 ਬਕਵਾਸ।
ਹਾਂ ਓਏ। ਕੀ ਕਹਿਣਾ ਹੈ? ਕੀ ਕਹਿਣਾ ਹੈ ਓਏ?
ਬੋਲੀ ਜਾਂਦਾ ਗਲਤ ਗੱਲਾਂ ਭੈਣ ਚੋਦ ਦੀਆਂ ਯਾਰ ਇਹ।
ਆ ਹੁਣ ਤੈਂ ਗਾਲ ਕੀ ਕੱਢੀ ਹੈ?
ਜਿਹੜਾ ਭੈਣ ਚੋਦ ਕਹਿੰਦਾ ਮੈਂ ਗਾਲ ਕੱਢੀ ਐ।
ਉਹੀ ਗੱਲਾਂ।
ਗੱਠ ਜੀ। ਰਮਣੀ ਕਿੱਥੇ ਐ?
ਕੀ ਹੋ ਗਿਆ?
ਉਹ ਭੈਣ ਕਬੱਡੀ ਦਾ ਮੈਚ ਕਰੀ ਜਾਂਦਾ, ਉਹਨੂੰ ਵੀ ਬੰਦੇ ਇਕੱਠੇ ਕਰ ਲੈ।
ਕੌਣ ਆ?
ਰਾਮਣੀ।
ਚਲੋ ਵਧੀਆ।
ਕਿਹਨੂੰ ਕਹਿੰਦਾ? ਉਹ ਕਹੋ ਥੱਪੜ ਖਾਣ ਨੂੰ ਕਹਿੰਦੇ ਮੂੰਹ ਹੀ ਮੂੰਹ ਕੁੱਟ ਦਿੰਦਾ ਅਗਲਾ, ਰੇਡ ਜੀ ਪਾਉਣ ਜਾਂਦਾ ਜਦੋਂ ਥੱਪੜ ਮੂੰਹ ਤੇ ਲਾਉਂਦੇ ਨੇ। ਅੱਜ ਕੱਲ ਹੋਰ ਹੀ ਰਿਵਾਜ ਚੱਲ ਰਿਹਾ।
ਹਾਂ, ਦੂਆ ਹੀ ਚੱਲਦਾ।
ਦੂਈ ਚੱਲਦਾ, ਮਾਰਦਾ ਅਗਲਾ ਗੀਚੀ ਚ। ਇਹਦੇ ਵਰਗੇ ਦੇ ਮੱਥੇ ਦੇ ਵਾਲ ਝਾੜਦੇ।
ਚਾ ਕੇ ਮਾਰੂਗਾ ਵੀ ਚੱਲ ਮਾਰ।
ਜਿਹੜੇ ਜੂੜੀ ਵਾਲੇ ਹੁੰਦੇ ਨੇ, ਕਦੇ ਨੋਟ ਕਰੀਂ, ਚੱਲ ਖੇਡਦੇ ਵਧੀਆ ਨੇ ਭਾਵੇਂ, ਆਹ ਉਰੇ ਤੱਕਰ ਵਾਲ ਚੱਕੇ ਹੁੰਦੇ ਨੇ, ਲਾਪੜੇ ਮਾਰ ਮਾਰ ਜੂੜੀ ਤੇ ਮਾਰਦੇ ਨੇ ਜਾਂਦਿਆਂ ਦੀ। ਇਹਦੇ ਵਰਗੀ ਜੂੜੀ ਜੂੜੀ ਘੁਮਾਉਂਦੇ ਨੇ, ਕਿ ਨਹੀਂ? ਕਿ ਨਹੀਂ ਚੋਬਰਾ?
ਹਾਂ, ਘੁਮਾਉਂਦੇ ਨੇ।
ਆਹ ਦਾਗ ਦਾ ਇਲਾਜ ਦੱਸ ਦੋ ਬਾਬੇ, ਜੇ ਕਿਸੇ ਨੂੰ ਪਤਾ ਹੈ। ਹਟ ਜਾ ਜੇ।
ਮੂੰਹ ਦਿਖਾਉਣ ਜੋਗਾ ਨਹੀਂ।
ਓਏ ਚੁੱਪ ਕਰ, ਚੁੱਪ ਕਰ ਰੋਸ਼ਨ। ਬਾਬੇ, ਇਹਦੇ ਨਾਲ ਵਿਚਾਰੇ ਦੇ ਯਾਰ ਦਾਗ ਪੈ ਰਿਹਾ, ਜੇ ਕਿਸੇ ਨੂੰ ਕੋਈ ਇਲਾਜ ਪਤਾ ਤਾਂ ਕਮੈਂਟ ਸੈਕਸ਼ਨ 'ਚ ਜ਼ਰੂਰ ਛੱਡ ਦਿਓ।
ਢੱਕ ਲੈ, ਧੁੱਪ 'ਚ ਰੱਖੇ ਇਹਨੂੰ ਯਾਰ, ਉਹਦੀ ਕਾਲਾ।
ਹਾਂ, ਰੜ ਜੇ ਜਾਊ। ਆਹ ਦੇਖ ਲਓ ਬਾਬਿਓ, ਸਾਡੇ ਪਿੰਡ ਦਾ ਕਰਨ ਗਵਾਂਢੀ ਮੇਰਾ।
ਐਨੀ ਨੰਗੀ ਰੱਖ ਲਿਆ, ਹੁਣ ਦੱਸ ਤੂੰ ਕੀ ਕਹਿੰਦੀ। ਨਾ ਬਾਬਾ ਜੀ।
ਓਏ ਆ ਜਾ ਦਿੰਨੇ ਆ, ਚੱਲ ਆ ਜਾ ਗੇੜਾ ਦਿੰਨੇ ਆ, ਆ ਜਾ, ਆ ਜਾ, ਹੋਰ ਆ ਜਾ ਗੇੜਾ ਦਿੰਨੇ। ਓਏ ਆ ਜਾ ਯਾਰ, ਆ ਜਾ ਗੇੜਾ ਦਿੰਨੇ ਆ। ਲਓ ਜੀ ਬਾਬੇ, ਕਾਲਜ ਰੌਣਕ ਆ, ਚੱਲ ਵੀ ਚੋਬਰ। ਉਹ ਖੜ ਜੋ, ਲੁੱਕ ਤਾਂ ਦਿਖਾ ਦਾਂ ਮੈਂ ਆਪਦੀ।
ਆ ਮੁੰਡਾ ਦਿਖਾ ਇਹਨਾਂ ਨੂੰ, ਮੁੰਡਾ ਉਹਦਾ।
ਕੀ ਚ ਮੁੰਡਾ?
ਓਏ ਧਰਮੇ, ਉਰੇ ਆ, ਵਲੌਗ ਬਣਾਉਣਾ ਤੇਰਾ, ਉਰੇ ਆ। ਗੱਲਾਂ ਪੁੱਛ ਸਾਂਝੀਆਂ, ਗੱਲਾਂ ਸਾਂਝੀਆਂ ਕਰੀਂ, ਸਾਨੂੰ ਤਜਰਬਾ ਦੀਂ, ਵਿਆਹ ਹੋਇਆ ਤੇਰਾ।
ਉਰੇ ਆ ਚੂਹੀ।
ਤਜਰਬਾ ਸਾਂਝਾ ਕਰੂਗਾ ਵਿਆਹ ਹੋਇਆ ਬਾਈ ਦਾ।
ਇਹਦਾ ਆਪਰੇਸ਼ਨ ਹੋਇਆ ਹੋਇਆ।
ਇਹਦਾ
ਬਾਬੇ ਨੇ ਪੰਪਾਂ 'ਚ ਜਾ ਕੇ ਨੱਕ ਦਾ ਆਪਰੇਸ਼ਨ ਕਰਾਇਆ, 3 ਦਿਨ ਬੇਹੋਸ਼ ਰਿਹਾ।
5 ਦਿਨ ਨਰਕ ਦੇਖਿਆ ਨੇ ਬੰਦੇ ਨੇ ਉਰੇ ਆ, ਇੱਧਰ ਦੇਖ।
ਪੂਰਾ। ਲੈ।
ਉਰੇ ਆ ਤਾਂ ਮੈਂ ਦੱਸਣਾ ਨੂੰ, ਹੁਣ ਤਾਂ ਵਿਆਹ ਕਰਾਇਆ ਹੈ। ਬਈ ਲਾਈਫ ਕਿਵੇਂ ਹੁਣ, ਪਹਿਲਾਂ ਵਧੀਆ ਕਿ ਹੁਣ ਵਧੀਆ ਤੇਰੀ?
ਠੀਕ ਹੈ, ਸੋਹਣੀ ਆ ਲਾਈਫ।
ਹੈ, ਪਹਿਲਾਂ ਕਿਵੇਂ ਦੀ?
ਬਸ ਹੁਣ ਕੰਮ ਕਾਰਜ ਕਰਨੇ ਪੈਂਦੇ ਨੇ, ਹੋਰ ਕੁਛ ਨਹੀਂ।
ਅੱਤ ਰਾਤ ਵਧੀਆ ਲੰਘ ਜਾਂਦੀ ਹੈ ਨਾ।
ਹਾਂ, ਫਸੇ ਤਾਂ ਕਾਹਨੂੰ ਆ।
ਨੀਂਦ ਵਧੀਆ ਆ ਜਾਂਦੀ ਹੈ? ਚੱਲ ਵਧੀਆ, ਚੱਲ ਆ।
ਨੀਂਦ ਨਹੀਂ ਆਉਂਦੀ ਹੁਣ ਪ੍ਰਧਾਨ, ਰਾਤ ਨੂੰ ਅਗਲਾ ਸੌਂਦਾ ਥੋੜੀ ਹੈ।
2-3 ਮਹੀਨੇ ਤਾਂ ਹੁੰਦੀ ਆ, ਉਦੋਂ ਬਾਅਦ ਨੀਂਦ ਹਰਾਮ ਹੁੰਦੀ ਆ।
ਹਾਂ।
2-3 ਮਹੀਨੇ ਨੀਂਦ ਆਉਂਦੀ ਹੈ, ਇਹ ਕੀ ਗੱਲ ਬਣੀ ਹੈ?
ਹਾਂਜੀ।
ਕੱਲ ਨੂੰ ਆਏਂਗਾ ਕਹਣਾ?
ਕੱਲ ਨੂੰ ਆ ਜਾਂਗੇ, ਕੱਲ ਨੂੰ ਯਾਰ, ਕੱਲ ਨੂੰ ਦੇਖਾਂ ਤੜਕੇ।
ਇਹ ਤਾਂ ਡਰ ਰਿਹਾ ਦੀ ਕੋਈ ਨਾ ਤਾਂ।
ਨੋ ਲੋਅਰ, ਹਾਂ ਲੋਅਰ ਸ਼ਰਟ ਹੈਗੀ ਆ ਮੇਰੇ ਕੋਲ ਘੈਂਟ ਇੱਕ।
ਐ ਨਹੀਂ, ਚਾਰ ਜਣੇ ਤੇ ਬੁਰਾ ਨਹੀਂ ਲੱਗਦਾ, ਇਕੱਲੇ ਤੇ ਬੁਰਾ ਲੱਗਦਾ।
ਲੋਅਰ ਸ਼ਰਟ ਯਾਰ ਬੰਦਾ ਕੰਫਰਟੇਬਲ ਰਹਿੰਦਾ, ਸੱਚੀ ਗੱਲ ਹੈ ਇਹ। ਹੁਣ ਨਾ ਤਾਂ ਟੈਨਸ਼ਨ ਹੈ ਬੰਦੇ ਨੂੰ ਵੀ ਘਰੇ ਜਾ ਕੇ ਕੱਢਣੀ।
ਅਸੀਂ ਕੰਫਰਟੇਬਲ ਨਹੀਂ ਹੈਗੇ।
ਕੰਫਰਟੇਬਲ ਹੈਗਾ ਬੰਦਾ, ਪਰ ਐ ਹੁੰਦਾ ਨਾ ਘਰੇ ਜਾ ਕੇ ਵੀ ਕੱਢਣੀ ਹੈ ਬੰਦੇ ਨੇ।
ਅੱਸਿਆ।
ਜਾਂ ਕੱਢਣ ਦੀ ਵੀ ਨਹੀਂ ਲੋੜ ਹੈਗੀ, ਪਾ ਕੇ ਬੈਠੇ।
ਲੋਅਰ ਤਾਂ ਹਾਂ, ਲੋਅਰ ਪਾ ਕੇ ਜਿੱਧਰ ਮਰਜ਼ੀ ਭੱਜ ਜਾ ਯਾਰ, ਵੀ ਹਾਂ ਤਾਂ ਵਿਹਲੀ ਆ ਬਾਈ।
ਨਾ ਲੋਅਰ ਲਾਹ ਛੇਤੀ ਲੈਂਦਾ ਅਗਲਾ, ਨਾ ਲਾਹ ਛੇਤੀ ਲੈਂਦਾ ਹੈ ਓਏ, ਨਾ ਲਾਹ ਛੇਤੀ ਲੈਂਦਾ ਅਗਲਾ।
ਲੈ ਤੇਰੇ ਪਿੰਡ ਦਾ ਢੇਡ ਫਿਰਦਾ ਵਿੱਕੀ।
ਕਿਹੜਾ ਵਿੱਕੀ?
ਵਿੱਕੀ।
ਅੱਛਾ, ਫਿਰਦਾ ਹੁਣ। ਕਿਉਂ ਚੋਬਰਾ ਆ ਲੈ ਹੈ, ਸਾਡੇ ਪਿੰਡ ਦੇ ਉਹ ਖੜੇ ਨੇ ਪ੍ਰੋਫੈਸਰ।
ਚੱਲ ਵਧੀਆ।
ਲੇਸਤਾ ਕਿਹਨੇ ਕਹਿਣਾ? ਉਹ ਠੀਕ ਆ ਬਈ।
ਹਾਂ ਬਾਬੇ, ਚੁੱਪ ਕਰੋ ਸਾਰੇ, ਬਾਬੇ ਨਾਲ ਗੱਲ ਕਰਨੀ ਹੈ। ਬਾਬੇ ਜਾਨ ਲੇਸਤਾ।
ਲੇਸਤਾ।
ਲੇਸਤਾ ਲੇਸ, ਫਿਰ ਲੇਸ ਮਲੇ ਯਾਰ ਰਵੀ ਨੂੰ, ਰਵੀ।
ਓਏ ਉਹ ਹੁਣ ਤੇਰੇ ਲਈ ਫੋਨ ਹੈ ਗਿਆ?
ਹਾਂ ਹਾਂ,
ਦੇਖਾਂ, ਚੱਲਦਾ ਹੁਣ ਇਹਨੂੰ। ਲਓ ਜੀ ਬਾਬਿਓ, ਇਹਦੇ ਲਾਣੇਦਾਰ ਨੇ ਤੋਂ ਮੈਸ ਲੈਤੀ ਹੈ। ਕੀ ਕਹਿੰਦੀ ਇਹਦਾ ਲਾਣੇਦਾਰ?
ਲਾਣੇਦਾਰ ਕਹਿੰਦਾ ਬਈ ਮੇਰਾ ਮੁੰਡਾ ਤੇਰੇ ਨਾਲ ਪੜ੍ਹਦਾ। ਮੈਂ ਹਾਂ ਜੀ।
ਹਾਂ।
ਕਹਿੰਦਾ ਉਹ ਕੋਈ ਨਸ਼ਾ ਪੱਤਾ ਖਾਂਦਾ ਪੀਂਦਾ ਨਹੀਂ ਕੁਛ?
ਹਾਂ।
ਮੈਂ ਕਿਹਾ ਨਾ ਜੀ, ਮੇਰੇ ਸਾਹਮਣੇ ਤਾਂ ਖਾਂਦਾ ਨਹੀਂ। ਕਹਿੰਦਾ ਸਾਨੂੰ ਤੇ ਐਂ ਸ਼ੱਕ ਆ, ਕਹਿੰਦਾ ਥੈਲੀ ਜਿਹੀ ਹੁੰਦੀ ਆ, ਕਹਿੰਦਾ ਜਿਹੜੀ ਉਹ ਜਿਹੜੀ ਕਹਿੰਦਾ ਚੂਸ ਕੇ ਸੁੱਟਦੇ ਨੇ।
ਹਾਂ। ਕੂਲ ਲਿਪ, ਕੂਲ ਲਿਪ।
ਕੀ ਨਾਮ ਹੁੰਦਾ ਕਹਿੰਦਾ।
ਹਾਂ।
ਮੈਨੂੰ ਲੱਗਦਾ ਵੀ ਉਹ ਖਾਂਦਾ।
ਉਹ ਖਾਂਦਾ ਹੈ।
ਬਾਬੇ, ਇਹਦੇ ਬਾਪ ਨੂੰ ਸ਼ੱਕ ਆ ਵੀ ਝੁੱਡੂ ਕੂਲ ਲਿਪ ਲਾਉਂਦਾ। ਝੁੱਡੂ ਬੁੱਲ ਚੱਕਦੇ ਯਾਰ, ਐਡੀ ਕਿੱਡੀ ਗੱਲ ਹੈ।
ਦਿਖਾ ਦੇ ਝੁੱਡੂ, ਸਬੂਤ ਦੇ।
ਪੰਜਾਬ ਨੂੰ ਸਬੂਤ ਦੇ ਦੇ, ਹੁਣ ਤਾਂ ਮੌਕੇ ਤੇ ਲਾਈਵ ਹੈ ਜਮਾ।
ਨਹੀਂ ਨਹੀਂ ਬਾਬੇ, ਉਹ ਇਹ ਨਹੀਂ ਲਾਉਂਦਾ, ਇਹ ਬੰਦਾ ਸਹੀ ਹੈ। ਇਹਦੇ ਬਾਪ ਨੂੰ ਇਹ ਤੇ ਸ਼ੱਕ ਆ ਵੀ ਇਹ ਕੂਲ ਲਿਪ ਲਾਉਂਦਾ ਇਹ।
ਇਹਦਾ ਬਲੌਗ ਨਾ ਬਲੌਗ ਸ਼ੇਅਰ ਕਰੋ ਵੀ ਇਹਦੇ ਪਾਪੇ ਤੱਕ ਪਹੁੰਚ ਜੇ, ਮੈਨੂੰ ਪਤਾ ਲੱਗ ਜੇ ਮੇਰਾ।
ਕੂਲ ਲਿਪ ਲਾਉਂਦਾ। ਲਓ ਜੀ, ਬਾਬੇ ਦੇ ਬਾਪ ਨੂੰ ਸ਼ੱਕ ਪੈ ਗਿਆ ਕਿ ਮੁੰਡਾ ਥੈਲੀਆਂ ਲਾਉਂਦਾ ਸਾਡਾ।
ਮੈਂ ਕਹਿੰਦਾ ਦੇਖੋ, ਬਲੌਗ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਠੀਕ ਹੈ? ਜਿਹੜਾ ਪਾਪੇ ਤੱਕ ਪਹੁੰਚ ਜੇ, ਪਤਾ
ਇਹਦੇ ਪਾਪੇ ਤੱਕ ਪਹੁੰਚ ਜੇ ਬਾਬੇ।
ਹੋਰ ਕੋਈ ਚੱਕਰ ਨਹੀਂ, ਬਲੌਗ ਬਣਾਇਆ ਨਾ, ਫਾਇਦਾ ਹੋ।
ਹਾਂ।
ਇਹਦੇ ਪਾਪੇ ਨੂੰ ਪਤਾ ਲੱਗੇ ਮੇਰਾ ਮੁੰਡਾ ਸਹੀ ਹੈ।
ਹਾਂ, ਇਹਦੇ ਪਾਪੇ ਨੂੰ ਪਤਾ ਲੱਗੇ ਵੀ ਮੁੰਡਾ ਸਹੀ ਆ ਮੇਰਾ, ਆਹ ਮੁੰਡਾ।
ਉਹਨੂੰ ਪਤਾ ਲੱਗੇ ਵੀ ਚੂਸਣ ਦੀ
ਇਹਦੇ ਬਾਪ ਨੂੰ ਸ਼ੱਕ ਹੈ ਵੀ ਇਹ ਕੂਲ ਲਿਪ ਲਾਉਂਦਾ ਲੋਕਾਂ
ਵੀ ਜਿਹੜੀ ਇਹ ਟੌਫੀ ਚੂਸਦਾ ਉਹ ਸੱਚੀ ਟੌਫੀ ਹੋਇਆ ਹੈ,
ਹਾਂ ਹਾਂ, ਕੂਲ ਲਿਪ। ਕਰਨ ਕੋਈ ਵਿਚਾਰ ਦੇਣਾ ਚਾਹੁੰਦਾ ਮੈਂ?
ਮੈਂ ਕੀ ਕਹਿ ਸਕਦਾ ਬਾਈ, ਤੈਨੂੰ ਪਤਾ ਹੀ ਆ।
ਹਾਏ ਹਾਏ ਹਾਏ।
ਚੁੱਪ ਕਰ।
ਬਾਬਿਓ, ਇਹ ਕੋਈ ਨਹੀਂ, ਸ਼ੱਕ ਤਾਂ ਹੁੰਦਾ।
ਬੰਦਾ ਯਾਰ, ਮੈਂ ਕਹਿੰਦਾ
ਸਹੀ ਹੈ, ਸਹੀ ਹੈ, ਬਾਕੀ ਬਾਬੇ ਆ ਉੱਠ ਖੜਿਆ।
ਜਮਾ ਸਹੀ।
ਇਹਨੂੰ ਮਾੜਾ ਜਿਹਾ ਤੁਸੀਂ ਪਹਿਲਾਂ ਦੇ ਦਿੱਤੀ, ਐਡੀਟਰ ਕਹਿੰਦੇ ਸੀ ਆਪਾਂ ਚੋਬਰ ਨੂੰ, ਇਹ ਮਾੜਾ ਜਿਹਾ ਮੌਤ ਦੇ ਮੂੰਹ 'ਚ ਵਗ ਗਿਆ ਸੀ, ਮਸਾਂ ਨਿਕਲਿਆ। ਹੁਣ ਆ ਗਿਆ ਦੁਬਾਰਾ ਵਾਪਸੀ, ਹੁਣ ਠੀਕ ਹੈ, ਰਿਕਵਰ ਹੋ ਗਿਆ ਮੁੰਡਾ। ਲਓ ਜੀ ਬਾਬੇ, ਬਟੂਏ ਪਾ ਲਏ ਫਾਰਮਲ ਪੈਂਟ 'ਚ ਜਦੋਂ, ਉਦੋਂ ਇੱਥੋਂ ਭੀੜੀ ਹੋ ਜਾਂਦੀ, ਮੇਰੀ ਭੀੜੀ ਉਰੀ ਆ ਉਰੋਂ।
ਹੁਣ ਠੀਕ ਹੋਊਗੀ, ਦੇਖੋ।
ਹੁਣ ਠੀਕ ਆ, ਉਹ ਤੈਨੂੰ ਪਤਾ ਲੱਗੂ।
ਦੇਖ ਲੈ, ਉਹ ਕਹਿੰਦਾ।
ਆਹ ਦੇਖ ਲੈ ਬਾਬੇ ਦਾ, ਕਿਹੋ ਜਿਹਾ ਬੰਦਾ ਇਹ।
ਘੈਂਟ ਆ ਬੰਦਾ ਇਹ।
ਸੜਿਆ ਨਾ।
ਆ ਦੇ, ਅੰਦਰ ਨੂੰ ਖਿੱਚ ਲਿਆ।
ਇਹ ਹੱਥ ਨੇ ਫਿਰ ਉਹ ਆ, ਇਹ ਢਿੱਡ ਤੇ ਹੱਥ ਫਿਰਦਾ ਇਹਦੇ ਹੱਥ ਨੇ।
ਇੰਨੀ ਕੁ ਉਹਨੇ ਕਰਤੀ ਦੀ ਉੱਚੀ।
ਇਹਦਾ ਬਾਬੇ ਫਿਟਿੰਗ।
ਲੈ ਫੜਾ ਤੇਰਾ ਬਟੂਆ।
ਮਿੱਤਰਾਂ ਦੀ ਡਾਂਗ ਖੜਕੂ ਜਿੰਨਾ ਚਿਰ ਤੂੰ ਡਿਗਰੀ।
ਬਈ ਜਾ ਕਲਾਕਾਰ ਆ। ਉਹ ਲੀਂਡ ਪ੍ਰੀਤ ਆ ਰਿਹਾ ਬਈ। ਬਾਬੇ ਚਾਹ ਪੀਨੇ ਆ, ਚਾਹ ਬਿਨਾ ਉੜਕਾ ਰਿਹਾ ਹੁਣ। ਕਾਲਜ 'ਚ ਰੌਣਕ ਤਾਂ ਬਹੁਤ ਆ, ਆਪਣੇ ਨਾਲ ਕਾਹਤੋਂ ਨਹੀਂ ਰੌਣਕ? ਆਪਣੇ ਨਾਲ ਕੋਈ ਰੌਣਕ ਜੁੜਦੀ ਨਹੀਂ। ਸਾਡੇ ਨਾਲ ਬਾਬੇ ਕੋਈ ਰੌਣਕ ਨਹੀਂ ਜੁੜਦੀ।
ਚੱਸ ਆ ਜਿਹੜੀ ਚਾਹ ਇਹੋ ਜਿਹੀ ਪੀਣੀ ਆ ਹੁਣ ਮੈਂ।
ਬਸ ਚਾਹ ਸਾਡੇ ਲਵੇ, ਹੋਰ ਕੁਛ ਨਹੀਂ ਹੈਗਾ, ਠੀਕ ਨਹੀਂ? ਬਾਕੀ ਆਹ ਮਲੰਗ ਜਿਹੇ ਬੰਦੇ ਨੇ ਦੋ ਤਿੰਨ ਨਾਲ ਫਿਰੀ ਜਾਂਦੇ ਨੇ ਵਿਹਲੇ। ਮੈਂ ਤਾਂ ਆਪ ਵਿਹਲਾ। ਆਹ ਤਾਂ ਕੰਮ ਕਾਰ ਕਰਦਾ, ਇਹ ਤਾਂ ਬੇੜਾ ਬੈਠੀ ਪਿਆ। ਇਹ ਤਾਂ ਅੱਜ ਨਹੀਂ ਕੱਲ੍ਹ ਨੂੰ ਇਹ ਤਾਂ ਕੁੱਟੂਗਾ।
ਨਾ ਇਹ ਪੜ੍ਹ ਸਕਦਾ ਬਾਬੇ ਉਹ।
ਨਾ ਇਹਦੀ ਜੇ ਕਰਤੂਤ ਦੱਸਤੀ ਬਾਬੇ, ਤੁਸੀਂ ਕਹੋਗੇ ਇਹੋ ਜਿਹੇ ਬੰਦੇ ਦੇ ਤਾਂ ਗਲ ਗੂਠਾ ਦੇਣਾ ਚਾਹੀਦਾ।
ਅਸੀਂ ਲਈ ਫਿਰਦੇ ਹਾਂ ਜਿਹੜੀ ਗੱਲ ਆ।
ਬਸ ਅਸੀਂ ਨਹੀਂ, ਪੂਰਾ ਸ਼ਕਲ ਦਿਖਾ ਕੇ ਨਾ, ਇੰਨਾ ਚੌੜਾ ਨਾ ਮੂੰਹ ਤੇ ਮਰੂ ਲਾਬੜਾ। ਦੇਖਾਂ ਦੇਖਾਂ, ਸਮਾਈਲ ਦੇਖੋ ਬਾਬੇ ਬੰਦੇ ਦੀ, ਬੇਸ਼ਰਮੀ ਦੀ ਹੱਦ ਆ ਭੈਣ ਚੋ, ਕਰਜ਼ਾ ਸਿਰ ਤੇ, ਆਪਦੀ ਪੱਗ ਨਾਲੋਂ ਵੱਧ ਚੱਕੀ ਫਿਰਦਾ। ਹੋਰ ਗਿਆਨੀ ਜੀ, ਆਹ ਦੇਖ ਲਓ ਬਾਬਿਓ, ਗਿਆਨੀ ਜੀ ਮਿਲ ਗਏ ਆਪਾਂ ਨੂੰ। ਗਿਆਨੀ ਗਿਆਨੀ ਟੱਕਰ ਗਏ। ਗਿਆਨੀ ਲੁੱਚੇ ਬਹੁਤ ਹੁੰਦੇ ਨੇ।
ਨਾ ਨਾ, ਕਾਹਨੂੰ ਹੁੰਦੇ ਨੇ, ਕਹਿਣ ਦੀਆਂ ਗੱਲਾਂ।
ਨਹੀਂ, ਲੁੱਚੇ ਹੁੰਦੇ ਨੇ ਗਿਆਨੀ ਪੂਰੇ। ਹੋਰ ਜੀ?
ਹੋਰ ਜੀ ਬਣਾ।
ਠੀਕ ਹੋ ਜੀ? ਹੋਰ ਵੀਰ ਜੀ? ਹੋਰ ਸੈੱਟ ਹੈ? ਆਹ ਟਰਬਨ ਬੰਨ੍ਹ ਕੇ ਪੂਰਾ ਸੋਹਣਾ ਲੱਗਦਾ ਮੁੰਡਾ। ਇਹਨੂੰ ਮਿਲ ਲੈ ਬਈ, ਇਹਨੂੰ ਮਿਲ ਲੈ, ਇਹ ਔਖਾ ਬਹੁਤ ਹੀ। ਫੜਾਈਂ ਮਾੜਾ ਜਿਹਾ ਇਹਨੂੰ। ਨਾ ਬਸ ਕਹਿੰਦਾ। ਕਿਉਂ ਓਏ? ਆ ਬਾਬੇ ਮੇਰੇ ਪਿੰਡ ਦਾ ਹੈ।
ਦੂਜੀ ਵਾਰ ਹੈਲੋ ਕਰ ਰਿਹਾ ਹੁਣ, 10 ਮਿੰਟ ਬਾਅਦ।
ਹਾਂ, ਦਿਖਾਉਣਾ ਜ਼ਰੂਰੀ ਆ ਜੀ, ਬੰਦੇ ਜਾਉਂਦੇ ਨੇ। ਹੁਣ ਲੇਟ ਹੋ ਜਾਂਦਾ ਬਲੌਗ ਹੁਣ।
ਮਾਇਆ ਬੰਦਾ ਦਿਖਾ ਕੋਈ। ਭੂਤ ਜਾਂ ਝੁੱਡੂ ਵਰਗਾ।
ਪੈਂਟ ਲਾਹ ਫਿਰ ਨਵੀਂ ਚੀਜ਼ ਦਿਖਾਈਏ।
ਮੈਂ ਖੋਲ, ਉਹਦੇ ਲੋਟ ਮੈਂ ਖੋਲ ਲੂੰਗਾ।
ਖੱਡ ਦਿਖਾ ਦੀ।
ਉਹ ਕਿੱਥੇ? ਤੈਨੂੰ ਵੀਡੀਓ ਦਿਖਾਤੀ ਨਹੀਂ ਮੈਂ ਹੋਏ?
ਕਿਹੜੀ?
ਮੋਟਰਸਾਈਕਲ ਚੋਰੀ ਕਰਦੇ ਹੁੰਦਾ ਉਹ।
ਹਾਂ, ਠੀਕ ਹੈ, ਠੀਕ ਹੈ। ਉਹ ਮਿਰਚਾਂ ਲਾਉਂਦੇ ਨੇ ਤੇ ਮਗਰ ਬਾਬੇ ਮਿਰਚ।
ਡਰਾਈਵਰ ਤੇ।
ਅੰਡੈਵਰ, ਅੰਡੈਵਰ ਖੜੀ ਬਾਬੇ। ਉਹ ਕਾਹਨੂੰ ਲੈ ਕੇ ਆਉਣਾ? ਬਸ ਕਾਹਨੂੰ ਪੰਗੇ ਲੈਣਾ? ਉਹ ਨਹੀਂ, ਐ ਪੰਗੇ ਨਹੀਂ ਲਿਆ ਕਰਦੇ। ਉਹ ਪਿੰਡ ਦਾ ਕਿ ਐ ਬੇਇੱਜ਼ਤੀ ਨਾ ਕਰਾਇਆ ਕਰੋ, ਇੱਜ਼ਤ ਰੱਖੋ, ਦਹਿਸ਼ਤ ਪਾ ਕੇ ਰੱਖੋ ਪੂਰੀ।
ਮੈਂ ਹਟ ਗਿਆ, ਨਹੀਂ ਲਿਆਉਂਦਾ ਮੈਂ ਚੱਕ ਉਹਨੂੰ ਡਰਾਈਵਰ ਇੱਧਰ।
ਲਾਈ ਚੇਂਜ ਕਰਾਉਣੇ ਅੱਜ।
ਹਾਂ, ਲਾਈ ਚੇਂਜ ਕਰਾ ਦੇ। ਬੁੜੀ ਨੇ ਕਮੇਟੀ ਚੱਕ ਰੱਖੀ ਆ, ਮੈਂ ਕਹਿਣਾ।
ਹਾਂ ਬਾਈ,
ਜਿਹੜੇ ਹਿਸਾਬ ਨਾਲ ਲਾਇਆਂ ਦੀਆਂ ਗੱਲਾਂ ਉੱਡ ਰਹੀਆਂ ਨੇ, ਬੁੜੀ ਨੇ ਕਮੇਟੀ ਚੱਕ ਲਈ ਬਾਬੇ, ਕਮੇਟੀ ਚੱਕੀ ਹੋਈ ਆ ਪੂਰੀ।
ਝੁੱਡੂ ਦੇ ਬਾਪ ਨੂੰ ਝੋਟੀ ਵੇਚੀ ਹੋਈ ਆ।
ਹਾਂ, ਝੁੱਡੂ ਦੇ ਬਾਪ ਨੂੰ ਝੋਟੀ ਵੇਚੀ ਆ ਬਾਬੇ, ਨਾਲੇ ਝੁੱਡੂ ਦੇ ਬਾਪ ਦੀ ਲੈਤੀ ਇਹਨਾਂ ਨੇ।
ਝੋਟੀ ਵੇਚਤੀ
ਮੈਂ ਨਹੀਂ ਲਈ ਬਈ।
ਇਹਨਾਂ ਨੂੰ ਦਿੱਤੀ ਆ ਝੋਟੀ ਬਾਈ।
ਇਹਨਾਂ ਨੇ ਵੇਚੀ ਆ।
ਇੱਕ ਮਿੰਟ, ਇੱਕ ਮਿੰਟ ਰੱਖ।
ਬਾਈ, ਪਾਰਟੀ ਹੋ ਗਈ ਬਈ ਨਵੀਂ ਝੋਟੀ ਦੀ।
ਖੜ ਜਾ, ਤੇਰੀਆਂ ਮੁੱਛਾਂ ਕਰੀ ਲੋਟ, ਇੱਕ ਭੈਣ ਦਾ ਥੱਲੇ ਨੂੰ ਯਾਰੀ।
ਓਏ, ਤਾਂ ਉਹੀ
ਇੱਕ ਸੰਗਰੂਰ ਨੂੰ ਯਾਰ, ਇੱਕ ਭੈਣ ਦਾ ਪਾਤੜਾਂ ਨੂੰ ਯਾਰੀ ਹੈਗੀ।
ਇਹ ਨਹੀਂ ਲੋਟ ਹੁੰਦੀਆਂ, ਜਿਹੇ ਜਿਹੇ ਕੰਮ ਨੇ ਉਹੋ ਜਿਹੀਆਂ ਮੁੱਛਾਂ ਹੋ ਰਹੀਆਂ ਨੇ।
ਲੋਟ ਖੜਾ ਸੀ ਪਹਿਲਾਂ ਇੱਕ।
ਕਰਤੂਤਾਂ ਮਾੜੀਆਂ ਨੇ, ਕਰਤੂਤਾਂ ਮਾੜੀਆਂ ਨੇ ਬਈ। ਕਰਤੂਤ ਚੰਗੀ ਹੋਵੇ ਤਾਂ ਬੰਦੇ ਦੀ ਸ਼ਕਲ ਵੀ ਸੋਹਣੀ ਰਹਿੰਦੀ ਆ।
ਹਾਂ।
ਕਿ ਨਹੀਂ?
ਸਹੀ ਗੱਲ ਹੈ।
ਕਰਤੂਤਾਂ ਮਾੜੀਆਂ ਨੇ। ਬਾਕੀ ਬਾਬੇ ਝੋਟੀ ਵੇਚੀ ਆ, ਜਿੰਨਾ ਇਹਦੀ ਪੱਗ ਦਾ ਭਾਰ ਆ, ਉਦੂੰ ਦੁੱਗਣਾ ਇਹਦੇ ਕਰਜ਼ੇ ਦਾ ਭਾਰ ਆ। ਕੋਈ ਟੈਨਸ਼ਨ ਨਹੀਂ, ਸਾਰੇ ਜਿੰਨੇ ਕੰਮ ਕਰੇ ਸਾਰੇ ਪੁੱਠੇ ਨੇ।
ਸੁਣਨ ਚ ਗੱਲ ਉਹ ਵੀ ਆਈ ਹੈ, ਕਹਿੰਦੇ ਥੈਲੀਆਂ ਚੂਸਦਾ ਇਹ।
ਹਾਂ, ਉਹ ਵੀ ਦੇਖ ਲਓ, ਇਹਦੇ ਉਹ ਲੱਗਦੇ ਨੇ, ਕੀ ਹੁੰਦੇ ਨੇ, ਆਰੋਪ ਲੱਗਦੇ ਨੇ, ਇਲਜ਼ਾਮ ਵੀ ਇਹ ਥੈਲੀਆਂ ਹੀ।
ਚੰਗੇ ਬੰਦੇ ਦੀ ਲੱਗਦੇ।
ਮੁੱਕਦੀ ਗੱਲ ਥੈਲੀਆਂ ਕੀ ਵੀ ਇਹ ਕੂਲ ਲਿਪ ਲਾਉਂਦਾ।
ਸਿੱਧੀ ਜੀ ਗੱਲ ਆ, ਮੁੱਕਦੀ ਗੱਲ ਆ।
ਲਾਉਣਾ ਕਦੇ ਲਾਈਏ ਜ਼ਿੰਦਗੀ ਘੋੜੇ ਦਾ।
ਨਾ, ਕੈਮਰੇ 'ਚ ਦੇਖ ਕੇ ਕੈਮਰੇ 'ਚ ਦੇਖ ਕੇ ਕਹੇ।
ਆਹ ਦੇਖ ਲਓ ਬਾਬੇ।
ਕੈਮਰੇ ਨੂੰ ਫੇਸ ਕਰ।
ਨਾ, ਆਪਾਂ ਨੀ ਇਹੋ ਜਿਹਾ ਕੰਮ ਨਹੀਂ ਕਰਦੇ ਆਪਾਂ।
ਹੋਰ ਕਿਹੋ ਜਿਹਾ ਕਰਦਾ?
ਕੁਝ ਵੀ ਨਹੀਂ ਕਰਦੇ।
ਓਹੋ, ਦੂਏ ਲੋਟ। ਨਾ ਨਾ ਬਾਬੇ, ਦੂਏ ਲੋਟ ਨਹੀਂ ਹੈਗਾ, ਬੰਦਾ ਸਹੀ ਹੈ। ਉਹਦਾ ਕਦੇ ਕਦਾਈ ਪੈਸਿਆਂ ਦੀ ਤੰਗੀ ਆ ਜਾਂਦੀ, ਉਦੋਂ ਕਰਨਾ ਪੈਂਦਾ ਇਹਨੂੰ। ਨਹੀਂ, ਇਹ ਬੰਦਾ ਸਹੀ ਮਜਬੂਰੀ ਹੁੰਦੀ ਆ ਇਹਦਾ ਸ਼ੁਗਲ
ਉਹਦਾ ਮਜਬੂਰੀ ਹੁੰਦੀ ਆ ਯਾਰ।
ਤਾਂ ਹੀ ਮੂੰਹ ਚੋਂ ਆਵਾਜ਼ ਨਹੀਂ ਨਿਕਲਦੀ ਇਹਦੇ ਕੋਈ।
ਇਹਦਾ ਸ਼ੁਗਲ ਬੋਲਦੀ ਘੱਟ ਹੈ।
ਇਹ ਕਿਹੜਾ ਮਰਜ਼ੀ ਨਾਲ ਕਰਦਾ, ਮਜਬੂਰੀਆਂ ਕਰਾ।
ਬੋਲਣ ਘੱਟ ਬੋਲਣ ਲੱਗ ਰਿਹਾ ਇਹ।
ਚੀਕਾਂ ਹੀ ਮਾਰਦਾ ਇਹ ਸਿੱਧੀਆਂ, ਬੋਲਦਾ ਘੱਟ ਹੈ।
ਕੂਕਾਂ।
ਉਹ ਜਾਂਦੀ ਆ ਰੌਣੀ ਕਿੱਥੇ ਜਾਂਦੀ ਆ?
ਆਹ ਕਹਿੰਦਾ ਟੈਗ ਆ ਲੋਗੋ।
ਅੱਛਾ, ਆਹ ਜੌਂਡੀਅਰ ਦਾ ਟੈਗ ਬਾਬੇ। ਅੱਛਾ, ਆਹ ਦੇਖ ਲਓ ਬਾਕੀ।
ਹਰਾ ਜਿਹਾ ਹਿਰਨ ਬ੍ਰਾਂਡ ਚੀਜ਼ਾਂ ਥੱਲੇ ਆ ਜਾਂਦੀਆਂ।
ਲਓ ਜੀ ਬਾਬਿਓ, ਮਹਾਨ ਸ਼ਖਸੀਅਤਾਂ ਪਹੁੰਚ ਚੁੱਕੀਆਂ ਨੇ, ਨਵਾਂ ਯੂਥ, ਨਵਾਂ ਖੂਨ। ਆਹਾ, ਉੱਭਰਦੀ ਜਵਾਨੀ ਦੇਖ ਲਓ ਬਾਬਿਓ। ਇੱਕ ਆਹ ਬੈਠੇ ਆ, ਇਹਨੂੰ ਤਾਂ ਜ਼ਰੂਰ ਦੇਖੋ। ਦੇਖ, ਜਮੀ ਸਿਮਰ ਦਾ ਹਾਲ ਆਦਾ, ਜਮੀ ਉਹੀ ਪੱਕਾ। ਬਸ ਥੋੜਾ ਜਿਹਾ ਕਸਰ ਰਹਿ ਗਈ ਥੋੜੀ ਜਿਹੀ, ਬਣ ਜੂਗਾ, ਜਮੀ ਉਹੀ ਬਣੇਗਾ ਸੁੱਖੀ।
ਬਣ ਜਾਣਗੇ ਬਾਈ ਜੀ।
ਸੋਹਣਾ ਬਹੁਤ ਲੱਗਦਾ।
ਸੋਹਣੇ ਕਹਿੰਦਾ ਬਣ ਗਏ।
ਸੋਹਣਾ ਬਹੁਤਾ ਮੁੰਡਾ ਬਾਬੇ, ਦੇਖ ਲਓ, ਸੁਨੱਖਾ ਦੇਖ ਲਓ ਮੁੰਡਾ। ਬਸ ਥੋੜਾ ਜਿਹਾ ਕਈ ਵਾਰ ਗਲਤ ਹੋ ਜਾਂਦਾ ਕੰਮ, ਨਹੀਂ ਤਾਂ ਠੀਕ ਆ ਮੁੰਡਾ, ਸਿਆਣਾ ਬਿਆਣਾ।
ਥੋੜਾ ਜਿਹਾ ਗਲਤ ਹੋ ਜਾਂਦਾ ਕਦੇ।
ਹਾਂ, ਬਾਕੀ ਵਧੀਆ ਮੁੰਡਾ ਐਨ ਘਰੋਂ। ਜੇ ਕਿਸੇ ਨੇ ਕੋਈ ਆਈਡੀ ਦੱਸ ਦੇ ਜੇ ਕੋਈ
हाँ भाई, क्या तकलीफ है आपको? आप बताएं, क्या तकलीफ है? ਸਹੀ ਗੱਲ ਆ, ਤਾਂ ਦੇਖ ਲੈ, ਸਤਿ ਸ਼੍ਰੀ ਅਕਾਲ ਜੀ।
ਇੱਧਰ ਤਾਂ ਸਾਕ ਆਉਣ ਦੀਆਂ ਗੱਲਾਂ ਕਰਨੀਆਂ, ਤੂੰ ਦੁਬਾਰਾ ਉਹ ਕਰ। ਇੱਧਰ ਇੰਟਰੋਡਕਸ਼ਨ ਉਹਦੀ ਸੁੱਖੀ ਦੀ ਵੀਡੀਓ ਕਣੀ ਕਰਦਾ ਤਾਂ ਮਹਾਨ ਸ਼ਖਸੀਅਤ ਹੈ।
ਕੀ ਲੁਕੋਇਆ ਜਾ ਰਿਹਾ ਮੈਨੂੰ ਦੱਸ।
ਓਏ ਖੜ ਜਾ, ਕੌਣ ਬਣਾਉਣਾ, ਮੈਂ ਸਿੱਧੀ ਪਾ ਦੂੰ ਇਹ।
ਕੀ ਲੁਕੋਇਆ ਜਾ ਰਿਹਾ?
ਹਾਂ, ਇਹ ਨਾ ਬਣਾਇਆ ਕਰ ਵੀ ਤੈਂ ਵੀ ਮੁੱਛਾਂ ਰੱਖਣੀਆਂ ਨੇ ਬਾਈ, ਵੱਡੀਆਂ ਹੈ ਵੀ ਮੁੱਛਾਂ। ਇੱਧਰ ਬਾਬਿਓ, ਇਹ ਮੁੰਡੇ ਨੂੰ ਚੜ੍ਹਾਈ ਕਰਾਓ ਇਹਦੀ। ਐ ਦੂਏ ਲੋਟ ਨਹੀਂ, ਰੱਬ ਲਵੇ ਨਹੀਂ ਸ਼ਹਿਰੀਆਂ ਚ। ਆਪਣੇ ਮਿੱਤਰ ਦੀ ਆਈਡੀ ਬੋਲ ਪੱਤਾ।
ਰਸ਼ੂ ਝਿੰਜਰ।
ਉਹ ਨਹੀਂ, ਸ਼ਹਿਰੀਆਂ ਵਾਲੀ।
ਸ਼ਹਿਰੀਆਂ ਵਾਲੀ ਰਸ਼ੂ ਝਿੰਜਰ ਤੇ ਹੈ।
ਰਸ਼ੂ ਝਿੰਜਰਾ ਸੁੱਖੀ ਬ్రో।
ਤੁਸੀਂ ਸਾਰੇ ਮੈਨੂੰ ਪਤਾ ਕਰਕੇ ਦੱਸੋ।
ਹੱਥ 'ਚ ਕੀ ਆ ਲਓ ਜੀ।
ਨਹੀਂ ਮੜਾ ਜਾ।
ਲਓ ਜੀ ਬਾਬੇ, ਆ ਬੈਠੇ ਸ਼ਹਿਰੀਆਂ ਵਾਲਾ, ਆ ਬੈਠੇ ਨੇ ਮਿੱਤਰ। ਆਹਾ, ਮਸਾਂ ਦਰਸ਼ਨ ਦਿੱਤੇ ਨੇ ਵਿਚਾਰੇ ਨੂੰ, ਕੱਢਿਆ ਦੀ ਬਾਬੇ ਨੂੰ।
ਕੁਛ ਨਹੀਂ ਹੁੰਦਾ ਸੁੱਖੀ, ਜਵਾਨੀ 'ਚ ਹੁੰਦਾ ਇਹ ਕੁਛ ਕੱਢਣ ਕਢਾਉਣਾ।
ਕਰੇ ਤਾਂ ਐ ਕਾਕਾ ਰੋਜ਼ ਸਕੂਲ ਜਾਂਦਾ।
ਆਹ ਦੇਖ ਲਓ, ਬਾਕੀ ਅਮਲੀ ਉਰੀ ਬੈਠੇ ਨੇ, ਸਾਰਿਆਂ ਨੂੰ ਗੁਫਤ ਪੁਰਾਣੀ, ਸਾਰਿਆਂ ਨੂੰ ਵੱਡੇ ਉਹ ਕੀ ਕਹਾਂ ਹੁਣ ਤੈਨੂੰ, ਸ਼ਬਦ ਮੁੱਕ ਗਏ ਮੇਰੇ ਲਵੇ ਗਿਆ ਨਹੀਂ। ਆ ਨਾਲ ਆਪਣਾ ਉਹ ਬੈਠਾ ਮਿੱਤਰ ਦੂਜਾ।
ਸ਼ਬਦ ਤਾਂ ਮੈਂ ਕੱਢ ਦੇਣਾ।
ਚੜੂ ਚੜੂ।
ਸ਼ਬਦ ਮੈਂ ਕੱਢ ਦੇਣਾ।
ਹੈਂ?
ਮੈਂ ਕੱਢ ਦੇਣਾ ਸ਼ਬਦ ਮੁੱਕ ਜੇ ਤੇਰੇ ਇਹਦੇ ਵਾਸਤੇ।
ਸ਼ਬਦ ਤਾਂ ਤੇਰੇ ਲਈ ਤਾਂ ਬਹੁਤ ਨੇ।
ਘੈਂਟ ਬੰਦਾ ਹੈ, ਘੈਂਟ ਬੰਦਾ, ਕੀ ਦੱਸਾਂ ਤੈਨੂੰ ਮੈਂ। ਕੁਛ ਲੈ ਲੈ ਤੂੰ ਯਾਰ।
ਕਿਤੋਂ?
ਇਹ ਤੋਂ।
ਝੁੱਡ ਤੋਂ।
ਇੰਨਾ ਘੈਂਟ ਬੰਦਾ, ਨਾ ਨਾ, ਆਹ ਗਿਆਨੀ।
ਗਿਆਨੀ, ਗਿਆਨੀ।
ਸਿਰਾ ਬੰਦਾ ਇਹ ਤਾਂ।
ਕੁਛ ਦਾ ਮਤਲਬ ਕੀ? ਕੁਛ ਵੀ।
ਨਹੀਂ, ਮਤਲਬ ਕੰਮ ਕਰ।
ਉਹ ਨਹੀਂ, ਉਹ ਨਹੀਂ, ਉਹ ਨਹੀਂ ਕਿ ਜਿਹੜਾ ਤੁਸੀਂ ਸੋਚਿਆ, ਉਹ ਨਹੀਂ, ਉਹ ਨਹੀਂ।
ਹੋਰ ਗਲਤ ਨਹੀਂ,
ਗਲਤ ਨਹੀਂ, ਗਲਤ ਕੰਮ ਨਹੀਂ, ਸਹੀ ਕੰਮ।
ਐਡਾ ਦਿਲ ਹੈ ਬੰਦੇ ਦਾ ਨਾ, ਐਡਾ ਦਿਲ ਹੈ।
ਦਿਲ ਦਰਿਆ ਯਾਰਾਂ ਦੇ ਕਹਿੰਦਾ।
ਕੁਛ ਲੈ ਲੈ ਤੂੰ ਤਾਂ, ਯਾਰਾਂ ਦਾ ਯਾਰ ਹੈ।
ਆਏ ਹਾਏ ਹਾਏ ਹਾਏ। ਦੇਖ ਆਮਲੀ, ਤੇਰੀ ਇੱਜ਼ਤ ਹੋ ਰਹੀ ਹੈ ਗੱਲ ਤੇ ਮੈਂ ਵੀ ਕਰਦਾ ਹੁਣ ਤੇਰੀ ਬਹੁਤ ਇੱਜ਼ਤ, ਰਿਸਪੈਕਟ ਕਰਦਾ ਤੇਰੀ।
ਘੈਂਟ ਪੂਰਾ, ਸੁੱਖੀ ਕੀ ਮਾੜਾ
ਘੈਂਟ ਆ। ਸੁੱਖੀ, ਸੁੱਖੀ ਤਾਂ ਜਮੀ ਐਂਡ ਹੈ।
ਬਾਹਲਾ ਗੁੱਡ ਬੰਦਾ।
ਸੁੱਖੀ ਵਰਗੇ ਦਾ ਬੰਦਾ ਨਹੀਂ ਕੋਈ। ਸੁੱਖੀ ਹੋਰਾਂ ਮੂੰਹ ਦਿਖਾਈ ਤੇਰਾ ਮਾੜਾ। ਆ ਦੇਖ, ਇਹਦੇ ਵਰਗਾ ਬੰਦਾ ਕੋਈ ਨਹੀਂ। ਵਾਹ ਜੀ ਵਾਹ।
ਅਪਡੇਟ ਕਰ ਲਿਆ ਫੋਨ।
ਅਪਡੇਟ ਕਰ ਲੈ, ਬਾਈ ਨੇ ਫੋਨ ਉੱਧਰ ਕਰ, ਬਾਈ ਨੇ ਫੋਨ ਅਪਡੇਟ।
ਬਾਈ ਨੇ ਫੋਨ ਅਪਡੇਟ ਕਰ ਲਿਆ, ਵਾਈਫਾਈ ਦਾ ਪੂਰਾ ਲਾਹਾ ਲਿਆ।
ਅਪਡੇਟ ਕਰਿਆ, ਦੇਖ ਲੈ ਬਾਈ।
ਆ ਨਾਲ ਝੁੱਡੂ ਰੀ ਬੈਠੇ ਨੇ, ਜਮੀ ਸੁੰਨ ਨੇ, ਬੋਲ ਨਹੀਂ ਰਹੇ ਕੁਛ। ਬੋਲੋ ਵੀਰ ਜੀ ਤੁਸੀਂ ਵੀ।
ਬਸ ਮੂਡ ਜਿਹਾ ਨਹੀਂ।
ਮੂਡ ਜਿਹਾ ਨਹੀਂ ਹੈਗਾ ਇਹਦਾ, ਮੂਡ ਬਣਾ ਰੋਸ਼ਨ।
ਮੂਡ ਬਣਾਓ ਇਹਦਾ ਬਾਈ ਦਾ।
ਆਮਲੀ, ਮੂਡ ਬਣਾ ਇਹਦਾ।
ਇਹਦਾ ਅਪਡੇਟ ਕਰਤਾ ਇਹ ਤਾਂ।
ਅਪਡੇਟ ਕਰਤਾ ਅੱਜ।
ਇਹਦਾ ਮੂਡ ਬਣਾ, ਕਹਿੰਦਾ ਮੂਡ ਨਹੀਂ ਹੈਗਾ ਮੇਰਾ।
ਨਾ ਮੂਡ ਬਣਿਆ।
ਓਏ ਆਹਾ। ਲਓ ਬਾਬੇ, ਸਾਡੇ ਪਿੰਡ ਦੀ ਝੂਠਾ ਦੇਖ ਲਓ ਕਿਵੇਂ ਬੈਠੀ ਹੈ ਇਹ। ਆਹ ਦੇਖ ਲਓ, ਲੈ ਲੈ, ਨਸ਼ਾ ਹੋ ਰਿਹਾ ਬਾਬੇ। ਲਓ ਜੀ ਬਾਬੇ, ਬਲੌਗ ਦੀ ਕਰਦੇ ਆਪਾਂ ਐਂਡਿੰਗ। ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ 'ਚ। ਜਿਨ੍ਹਾਂ ਨੇ ਬਲੌਗ ਦੇਖਿਆ ਉਹਨਾਂ ਦਾ ਧੰਨਵਾਦ, ਤੇ ਬਾਕੀ ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ 'ਚ। ਝੂਟੂ ਬੈਠੇ, ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ 'ਚ।